ਜਦੋਂ ਲੈ ਗਏ ਆ, ਨਵਜੋਤ ਸਿੰਘ ਮੁੜ ਕੇ ਵਾਪਸ ਨਹੀਂ ਆਇਆ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਡੱਲ ਵਿਖੇ ਉਸ ਵਕਤ ਮਾਤਮ ਛਾ ਗਿਆ, ਜਦੋਂ 3 ਦਿਨਾਂ ਤੋਂ ਲਾਪਤਾ ਨੌਜਵਾਨ ਦੀ ਲਾਸ਼ ਪੁਲਿਸ ਨੇ ਟ੍ਰੇਨ ਵਿੱਚੋਂ ਬਰਾਮਦ ਕਰ ਲਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਖਾਲੜਾ ਦੇ ਮੁਖੀ ਪਰਮਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਕੋਲੇ ਮ੍ਰਿਤਕ ਲੜਕੇ ਦੇ ਪਿਤਾ ਸਕੱਤਰ ਸਿੰਘ ਨੇ ਬਿਆਨ ਦਰਜ ਕਰਵਾਏ ਕਿ 16 ਅਪ੍ਰੈਲ ਦੀ ਰਾਤ ਨੂੰ 8 ਵਜੇ ਉਹਨਾਂ ਦਾ ਲੜਕਾ ਨਵਜੋਤ ਸਿੰਘ ਉਸ ਦੇ ਸਾਥੀਆਂ ਦੇ ਨਾਲ ਕਿਤੇ ਬਾਹਰ ਗਿਆ ਸੀ, ਪਰ ਵਾਪਸ ਨਹੀਂ ਆਇਆ।
ਸਕੱਤਰ ਸਿੰਘ ਆਪਣਾ ਨਾਂ ਜੀ।
ਕਿਹੜਾ ਪਿੰਡ ਜੀ?
ਡੱਲ ਪਿੰਡ ਜੀ।
ਕੀ ਗੱਲ ਹੋਈ ਹੈ ਜੀ?
ਆਪਣੇ ਲੜਕੇ ਨੂੰ ਨਾ ਇਹ ਲੈ ਕੇ ਗਏ ਆ ਜੋਗਾ ਸਿੰਘ।
ਅੱਛਾ।
ਜੋਗਾ ਸਿੰਘ ਲੈ ਕੇ ਗਏ ਵੀ ਆਪਾਂ ਵਿਆਹ ਜਾਣਾ, ਪਾਰਟੀ ਆ।
ਪਿੰਡ ਜੋਗਾ ਸਿੰਘ ਪਿੰਡ ਦਾ ਡੱਲ ਦਾ ਰਹਿਣ ਵਾਲਾ?
ਡੱਲ ਦਾ ਹੀ ਆ।
ਅੱਛਾ ਜੀ।
ਉਹ ਕਹਿੰਦਾ ਵੀ ਆਪਾਂ ਜਾਣਾ ਪਾਰਟੀ ਦੇ ਵੇਖਣ ਜਾਣਾ ਵਾ, ਤੇ ਉਹ ਲੈ ਕੇ ਗਏ ਆ ਤੇ ਉਹ ਮਤਲਬ ਸ਼ਾਮ ਰਾਤ ਨਹੀਂ ਆਏ, ਰਾਤ ਆਏ ਨਹੀਂ ਗੇ। ਸਾਨੂੰ ਅਸੀਂ ਦਿਨੇ ਉਹਨਾਂ ਨੂੰ ਪੁੱਛਿਆ ਤੇ ਦਿਨੇ ਉਹਨਾਂ ਨੇ ਦੱਸਿਆ ਨਹੀਂ ਕੁਝ, ਟਾਲ ਮਟੋਲ ਕੀਤਾ। ਉਸ ਤੋਂ ਬਾਅਦ ਅਸੀਂ ਭਾਲ ਕਰਨੀ ਸ਼ੁਰੂ ਕਰ ਦਿੱਤੀ ਆਪਣੇ ਬੱਚੇ ਦੀ, ਤੇ ਮਤਲਬ ਉਹ ਨਹਿਰ ਦੇ ਵਿੱਚੋਂ ਲੱਭਾ ਸਾਨੂੰ ਜਿਹੜਾ।
ਕਿੰਨੇ ਦਿਨ ਬਾਅਦ ਲੱਭੇ ਲਾ?
ਉਹ ਸਾਨੂੰ ਇਹ ਮਤਲਬ ਕੋਈ ਇੱਕ ਦਿਨ ਛੱਡ ਤੀਜੇ ਦਿਨ ਲੱਭਾ ਜਾ ਕੇ।
ਕੋਈ ਇਸ ਸੰਬੰਧੀ ਦਿੱਤਾ ਸੀ ਸੂਚਨਾ ਦਿੱਤੀ ਸੀ ਪੁਲਿਸ ਨੂੰ?
ਸੂਚਨਾ ਪੁਲਿਸ ਨੂੰ ਦਿੱਤੀ ਸੀ, ਗੁੰਮਸ਼ੁਦਗੀ ਦੀ ਦਿੱਤੀ।
ਤੇ ਹੁਣ ਕੀ ਮਾਮਲਾ ਦਰਜ ਕੀਤਾ ਗਿਆ ਪੁਲਿਸ ਨੇ?
ਹੁਣ ਉਹਨਾਂ ਨੇ FIR ਕੀਤੀ, ਉਹ ਬੰਦੇ ਫੜੇ ਨਾਲ ਜੇ ਉਹ ਸਮਗਲਰ ਸੀ ਬੰਦੇ, ਤੇ ਉਹ ਉਹਨਾਂ ਨੂੰ ਫਸਲਾ ਕੇ ਲੈ ਗਏ ਮੁੰਡੇ ਆਪਣੇ ਨਾਲ।
ਅੱਛਾ।
ਜਿਹੜਾ ਉਹ ਮੁੰਡਾ ਡੱਲ ਵਾਲਾ ਮਰਿਆ ਜੀ, ਉਹਦੇ ਸੰਬੰਧੀ ਕੀ ਕਹਿਣਾ ਸੀ?
ਉਹਦੇ ਬਾਪ ਨੇ ਦੇ ਬਿਆਨਾਂ ਤੇ 6 ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਵਾ। ਤੇ ਬਾਪ ਨੇ ਦੱਸਿਆ ਕਿ 16 ਤਰੀਕ ਨੂੰ ਮੇਰੇ ਲੜਕੇ ਨੂੰ ਅੰਗਰੇਜ਼ ਸਿੰਘ, ਜੋਗਾ ਸਿੰਘ ਤੇ ਮੇਜਰ ਸਿੰਘ, ਇਸ ਤਰ੍ਹਾਂ ਕਰਕੇ 4-5 ਜਣੇ ਇਹਦੇ ਪਿੰਡ ਦੇ ਹੀ ਆ, ਉਹ ਆਏ ਸੀ। ਉਹਨਾਂ ਕਿਹਾ ਸੀ ਵੀ ਅਸੀਂ ਕਿਤੇ ਵਿਆਹ ਜਾਣਾ ਵਾ, ਤੇ ਵਿਆਹ ਦਾ ਬਹਾਨਾ ਮਾਰ ਕੇ ਲੈ ਗਏ। ਤੇ ਇੱਕ ਦਿਨ ਮੇਰਾ ਉਹਦਾ ਮੁੰਡਾ ਲੱਭਿਆ ਨਹੀਂ ਗਿਆ, ਤੇ 2 ਦਿਨ ਬਾਅਦ ਜਦੋਂ ਉਹਨੂੰ ਪਤਾ ਲੱਗਾ ਤੇ ਉਹਦੀ ਲਾਸ਼ ਡਰੇਨ ਦੇ ਵਿੱਚੋਂ ਮਿਲੀ ਆ। ਤੇ ਫਿਰ ਉਹਨੇ ਦੱਸਿਆ ਵੀ ਇਹ ਜਿਹੜੇ ਮੇਰੇ ਮੁੰਡੇ ਨੂੰ ਤਰਨਾ ਤੁਰਨਾ ਨਹੀਂ ਸੀ ਆਉਂਦਾ, ਤੇ ਇਹ ਬਾਰਡਰ 'ਤੇ ਲੈ ਗਿਆ, ਤੇ ਬਾਰਡਰ ਤੋਂ ਇਹਨਾਂ ਨੇ ਰਾਤ ਕੋਈ ਸਮਾਨ ਚੱਕਣਾ ਸੀ ਤੇ ਉੱਥੇ ਮਿਲਿਆ ਜਾਂ ਨਹੀਂ ਮਿਲਿਆ, ਤੇ ਸ਼ੱਕੀ ਹਾਲਤ ਦੇ ਵਿੱਚ ਡੈੱਡ ਬੋਡੀ ਆ ਜਿਹੜੀ।
ਸਰ, ਹੁਣ ਕਿਹੜੀ ਧਾਰਾਵਾਂ ਤੇ ਪਰਚਾ ਦਰਜ ਹੋਇਆ?
ਪਰਚਾ ਦਰਜ 304 IPC ਤੇ ਨਾਲ 21, 29, 61, 85, 188 IPC।
ਇਹ ਜਿਹੜੇ ਮੁੰਡੇ ਦੀ ਡੈਥ ਹੋਈ ਹੈ ਜੀ, ਇਹ ਨਸ਼ਾ ਕੋਈ ਵਗੈਰਾ ਕਰਦਾ ਸੀ?
ਇਹ ਪਤਾ ਲੱਗਾ ਵੀ ਪਹਿਲਾਂ ਨਸ਼ੇ ਵਗੈਰਾ ਦਾ ਸੇਵਨ ਕਰਦਾ ਸੀ ਇਹ, ਤੇ ਇਹਦੀ ਜਿੰਨੀ ਸੰਗਤ ਆ ਸਾਰੀ ਮਾੜੀ ਸੀ।
ਪਰਿਵਾਰ ਦਾ ਤਾਂ ਕਹਿਣਾ ਮੁੰਡਾ ਭਲਵਾਨੀ ਕਰਦਾ ਸੀ, ਕੋਈ ਇਹੋ ਜਿਹਾ ਨਹੀਂ, ਪਰ ਗੁਰੂ ਸਿੱਖ ਸੀ।
ਪੜ੍ਹਦੇ ਸਮੇਂ ਤੇ ਕਰਦਾ ਵੀ ਸੀ, ਪਰ ਹੁਣ ਫਿਲਹਾਲ ਇਹ ਦਵਾਈ ਵੀ ਲੈ ਰਿਹਾ ਸੀ ਕਿਸੇ ਸੈਂਟਰ ਤੋਂ।
ਸਰ, ਇਹ ਤੇ ਕੋਈ ਪਹਿਲਾਂ ਮੁਕੱਦਮਾ ਦਰਜ ਹੈ?
ਹਾਂ, ਇਹਦੇ ਤੇ ਪਹਿਲੋਂ ਇਹ ਸੀ ਐਨਡੀਪੀਐਸ ਐਕਟ ਵਗੈਰਾ ਦੇ ਤਰੀਕੇ ਪਰਚੇ, ਪਰ ਹੋਰ ਪਰਚੇ ਦਰਜ ਹੈਗੇ।
ਕਿੰਨੇ ਬੰਦੇ ਅਰੈਸਟ ਹੋਏ ਹੁਣ ਤੱਕ?
ਅਜੇ ਤੱਕ ਕੋਈ ਬੰਦਾ ਅਰੈਸਟ ਨਹੀਂ ਕੀਤਾ, ਤਫਤੀਸ਼ ਚੱਲ ਰਹੀ ਹੈ, ਇਨਵੈਸਟੀਗੇਸ਼ਨ।